ਮੈਂ ਪਤਾ ਕਿਆ ਕਹਿੰਦਾ, ਆਹ ਟਰਾਲੀ ਗਾਹਾਂ ਕੱਢ ਕੇ ਉਹ ਟਰਾਲੀ ਬੈਕ ਕਰਕੇ ਦੋ ਟਰਾਲੀਆਂ ਉੱਥੇ ਉਤਰਾ ਲੈਂਦੇ।
ਫਿਰ ਉੱਥੇ ਹੀ ਕਹਿੰਦਾ ਮੈਂ।
ਆਹ ਨੂੰ ਗਾਹਾਂ ਕਰ ਲੈਂਦੇ ਆ।
ਇਹਨੂੰ ਕਰ।
ਦੇਖੋ ਜੀ, ਅਸੀਂ 3 ਦਿਨ ਪਹਿਲਾਂ ਤੁਸੀਂ ਖਬਰ ਲਾਈ ਸੀ, ਉਹਦਾ ਪ੍ਰਸ਼ਾਸਨ ਦੇ ਅਧਿਕਾਰੀਆਂ ਤੇ ਕੋਈ ਅਸਰ ਨਹੀਂ ਹੋਇਆ, ਠੀਕ ਹੈ ਜੀ। ਤੇ ਹਾਰ ਕੇ ਅਸੀਂ ਹੁਣ ਆਪਣਾ ਕੰਮ ਆਪ ਕਰਨ ਲੱਗੇ ਹਾਂ। ਅਸੀਂ ਸਵੇਰ ਦੇ ਲੱਗੇ ਹੋਏ ਹਾਂ 7 ਵਜੇ ਦੇ, ਠੀਕ ਹੈ ਜੀ। ਤੇ JCB ਲੱਗੀ ਹੋਈ ਹੈ, ਦੋ ਟਰਾਲੀਆਂ ਲੱਗੀਆਂ ਹੋਈਆਂ, ਸਾਡੇ ਦੋ ਕਰਾਹ ਲੱਗੇ ਹੋਏ ਟਰੈਕਟਰ, ਠੀਕ ਹੈ ਜੀ। ਤੇ ਸਾਡਾ 30 ਤੋਂ 35 ਹਜ਼ਾਰ ਰੁਪਇਆ ਖਰਚਾ ਆ ਗਿਆ। ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਫੋਨ ਕਰ ਲਿਆ ਵੀ JCB ਪਹੁੰਚਾ ਦਿਓ, ਕਿਸੇ ਨੇ JCB ਨਹੀਂ ਪਹੁੰਚਾਈ ਸਾਨੂੰ, ਠੀਕ ਹੈ ਜੀ। ਇਹਦੇ ਕਰਕੇ ਅਸੀਂ ਆਪਣਾ ਆਪ ਕਰਨਾ ਚਾਹੁੰਦੇ ਹਾਂ। ਜੇ ਸਾਡੀ ਸੜਕ ਹੁਣ 2 ਦਿਨ ਦੇ ਵਿੱਚ, 3 ਦਿਨ 'ਚ ਨਾ ਬਣੀ, ਦੁਬਾਰਾ ਪ੍ਰਸ਼ਾਸਨ ਨੇ ਕੋਈ ਨਾ ਮਦਦ ਕਰੀ, ਤਾਂ ਅਸੀਂ ਕੋਈ ਸੰਘਰਸ਼ ਕਰਾਂਗੇ ਬੜਾ ਆਉਣ ਵਾਲੇ ਟਾਈਮ। ਅਸੀਂ ਸਾਰਾ ਪੁਲ ਦੇ ਥੱਲੇ ਤੋਂ ਕਿੰਨਾ ਗਟਕਾ ਪਿਆ ਸੀ ਸਾਡੇ ਸੜਕ ਦਾ, ਅਸੀਂ ਉਹ ਚੱਕ ਕੇ ਲਿਆਏ। ਇਹਦੇ 'ਚ ਕੋਈ ਅਧਿਕਾਰੀ ਨਹੀਂ ਹੈਗਾ ਹੱਕਦਾਰ ਵੀ ਇਹ ਗਟਕਾ ਮੁੱਲ ਆਇਆ। ਇਹੀ ਸੜਕ ਦਾ ਗਟਕਾ ਪੱਟਿਆ ਹੋਇਆ, ਇਹੀ ਅਸੀਂ ਪਾਤਾ ਉਰੇ ਜਾ ਕੇ।
ਠੇਕੇਦਾਰ ਤਾਂ ਸਮਝਦਾ ਮਿੱਟੀ ਵੇਚ ਕੇ ਖਾ ਗਏ ਆ।
ਠੇਕੇਦਾਰ ਜਿਹੜਾ ਸੀਵਰੇਜ ਬੋਰਡ ਦਾ ਠੇਕੇਦਾਰ ਤਾਂ ਉਹ ਮਿੱਟੀ ਸਾਰੀ ਵੇਚ ਕੇ ਖਾ ਕੇ ਗਿਆ, ਤਾਂ ਇਹ ਇੰਨੀ ਸੜਕ ਦਬੀ ਹੈ। ਹਲਕਾ ਵਿਧਾਇਕ ਨੂੰ ਤਾਂ ਮੈਂ ਖੁਦ ਮਿਲ ਕੇ ਆਇਆ ਜੀ ਕਮੇਟੀ 'ਚ, ਉਹਨਾਂ ਨੇ ਤਾਂ ਮੈਨੂੰ ਦਵਾਇਆ ਸੀ ਕਿ 2 ਦਿਨ ਦੇ ਵਿੱਚ ਤੁਹਾਡੀ ਸੜਕ ਬਣਨੀ ਸਟਾਰਟ ਹੋ ਜੂਗੀ। ਅੱਜ ਡੇਢ ਮਹੀਨਾ ਹੋ ਗਿਆ ਉਹਨਾਂ ਨੂੰ ਮਿਲਿਆ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਾਉਂਸਲਰ ਰਾਜਪ੍ਰੀਤ ਸਿੰਘ ਰਾਜੂ, ਵਾਰਡ ਨੰਬਰ 15 ਤੋਂ। ਅੱਜ ਇਹ ਜਿਹੜਾ ਰੋਡ ਆ, ਰਾਮਬਾਗ ਰੋਡ ਪੁਰਾਣਾ, ਇੱਥੇ ਆਪਣਾ ਪੁਰਾਣੀ ਬੱਸੀ ਰੋਡ ਤੋਂ ਨਵੇਂ ਸਟੇਸ਼ਨ ਤੱਕ ਇਹ ਸੜਕ ਜੁੜਦੀ ਆ ਜੀ, ਜਿਹਦੇ ਵਿੱਚ ਘੱਟੋ ਘੱਟ 100 ਦੇ ਕਰੀਬ ਘਰ ਆ ਔਰ 500-700 ਬੰਦਿਆਂ ਦੀ ਆਬਾਦੀ ਆ। ਇਹ ਸੜਕ ਇੱਕ ਤਾਂ ਸਕੂਲ ਨੂੰ ਜੋੜਦੀ ਆ, ਸ਼ਿਵਨੰਦਾ ਸਕੂਲ ਨੂੰ ਮੇਨ ਰਸਤਾ ਇਹੀ ਜਾਂਦਾ, ਆਮ ਬੱਚਿਆਂ ਨੂੰ ਬੱਸਾਂ ਨੇ ਚੱਕਣਾ ਹੁੰਦਾ ਇੱਥੋਂ, ਤੇ ਰੇਲਵੇ ਸਟੇਸ਼ਨ ਜੋੜਦੀ ਆ, ਜਿਨ੍ਹਾਂ ਲੋਕਾਂ ਦੀ ਆਸਥਾ ਹੈ ਵੀ ਇੱਥੋਂ ਨਵੇਂ ਸਟੇਸ਼ਨ ਤੋਂ ਅਨੰਦਪੁਰ ਸਾਹਿਬ ਦੇ ਦਰਸ਼ਨ ਕਰਨ ਜਾਣਾ ਜਾਂ ਅਸੀਂ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਜਾਣਾ, ਉਹ ਸੰਗਤਾਂ ਦੇ ਮਨ ਨੂੰ ਦੇਖੋ ਠੇਸ ਪਹੁੰਚਦੀ ਆ। ਮੈਂ ਭਗਵੰਤ ਮਾਨ ਸਰਕਾਰ ਨੂੰ, ਇੱਥੇ ਦੇ ਮੌਜੂਦਾ MLA ਸਾਹਿਬ ਨੂੰ ਔਰ SDM ਸਾਹਿਬ ਨੇ ਸਾਡੀ ਪਰਸੋਂ ਮੀਟਿੰਗ ਲਿੱਤੀ ਆ। ਮੈਂ ਕਹਿੰਦਾ ਵੀ ਇਹਨਾਂ ਨੇ ਜਿੰਨੀਆਂ ਵੀ ਮੀਟਿੰਗਾਂ ਲਿੱਤੀਆਂ, ਬੇਸਿੱਟਾ ਨਿਕਲੀਆਂ, ਉਹਨਾਂ 'ਚ ਕੋਈ ਹੱਲ ਨਹੀਂ ਨਿਕਲਦਾ। ਖੁਦ SDM ਸਾਹਿਬ ਨੇ ਪਰਸੋਂ ਕਿਹਾ ਤਾਂ ਸੀ ਕਿ ਰਜਿਸਟਰ ਲਾਉਂਗੇ ਸੀਵਰੇਜ ਬੋਰਡ ਵਾਸਤੇ ਤੇ ਨਗਰ ਕੌਂਸਲ ਦੀ ਸਫਾਈ ਵਾਸਤੇ, ਜਿਹੜਾ ਮੈਨੂੰ ਲੱਗਦਾ ਵੀ ਕੱਲ੍ਹ ਮੈਂ ਸ਼ਾਮ ਤੱਕ ਮੰਗੀ ਗਿਆ, ਕਿਸੇ ਨੇ ਨਹੀਂ ਦਿੱਤਾ, ਅਜੇ ਤੱਕ ਲੱਗਿਆ ਨਹੀਂ। ਲੋਕ ਆਪਣੀ ਮੁਸ਼ਕਲਾਂ ਲਿਖਣ ਕਿੱਥੇ?
ਔਰ ਅਸੀਂ ਸਾਰੇ ਕੌਂਸਲਰਾਂ ਨੇ ਪਰਸੋਂ ਵੀ ਇੱਕ ਮਤਾ ਪਾ ਕੇ ਭੇਜਿਆ ਵੀ ਜਿਹੜਾ ਕਾਰਜ ਸਾਧਕ ਅਫਸਰ ਆ ਤੇ ਸਾਡਾ ਜਿਹੜਾ ਸੈਂਟਰੀ ਇੰਸਪੈਕਟਰ ਆ, ਇਹਨੂੰ ਬਦਲਿਆ ਜਾਵੇ। ਜੇ ਤੁਸੀਂ, ਮੈਂ ਕਹਿੰਦਾ ਵੀ ਮੁੱਖ ਮੰਤਰੀ ਸਾਹਿਬ ਨੂੰ ਮੈਂ ਬੇਨਤੀ ਕਰਦਾ, ਜੇ ਉਹਨਾਂ ਤੱਕ ਸਾਡੀ ਆਵਾਜ਼ ਪਹੁੰਚ ਜਾਵੇ, ਮੋਰਿੰਡੇ ਦਾ ਹਾਲ ਆ ਕੇ ਦੇਖ ਲਓ ਤੁਸੀਂ। ਤੁਸੀਂ ਇਹ ਜਿੰਨੇ ਅਫਸਰ ਆ, ਇਹਨਾਂ ਦੇ ਤੁਸੀਂ ਹਾਰ ਪਾਉਣ ਨੂੰ ਤੁਹਾਡਾ ਜੀਅ ਕਰੂਗਾ ਵੀ ਇੰਨਾ ਇਹਨਾਂ ਨੇ ਮੋਰਿੰਡਾ ਵਧੀਆ ਬਣਾਤਾ। ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਦਾ ਹਲਕਾ ਹੋਵੇ, ਜਿਹਨੂੰ ਅਣਗੌਲਿਆ ਕਰਿਆ ਕਰਿਆ। ਮੈਂ ਕਹਿੰਦਾ ਵੀ ਆ ਪਬਲਿਕ ਆ, ਮੈਂ ਖੁਦ ਕਹਿੰਦਾ ਵੀ ਅਸੀਂ ਵੀ ਮੁੱਖ ਮੰਤਰੀ ਨਹੀਂ ਹਾਰਿਆ, ਅਸੀਂ ਮਹਿਸੂਸ ਕਰਦੇ ਹਾਂ ਵੀ ਅਸੀਂ ਹਾਰ ਗਏ। ਮੈਂ ਸਰਕਾਰ ਨੂੰ ਬੇਨਤੀ ਕਰਦਾ ਵੀ ਇਹਨਾਂ ਗੱਲਾਂ ਪਰ ਗੌਰ ਕਰੀ ਜਾਵੇ। ਅੱਜ ਪਬਲਿਕ ਨੇ, ਸਾਡੇ ਮੁਹੱਲਾ ਨਿਵਾਸੀਆਂ ਨੇ ਸਹਿਯੋਗ ਕਰਕੇ ਸੜਕ ਆਪ ਬਣਾਉਣ ਦਾ ਉਪਰਾਲਾ ਕੀਤਾ। ਮੈਂ ਇਹਨਾਂ ਦੀ ਸ਼ਲਾਘਾ ਵੀ ਕਰਦਾ ਔਰ ਜੋ ਮੇਰੇ ਤੇ ਸੇਵਾ ਲੈਣੀ ਹੈ, ਜਿੰਨੇ ਕੁ ਜੋਗਾ ਮੈਂ ਹੈਗਾ, ਮੈਂ ਇਹਨਾਂ ਦੀ ਸੇਵਾ ਕਰਨ ਨੂੰ ਤਿਆਰ ਹਾਂ। ਮੇਰੀ ਪ੍ਰਸ਼ਾਸਨ ਨੂੰ ਦੁਬਾਰਾ ਫਿਰ ਬੇਨਤੀ ਹੈ ਵੀ ਇਸ ਵੱਲ ਗੌਰ ਕਰਿਆ ਜਾਵੇ। ਨਾ ਤਾਂ ਸਾਡਾ ਸੀਵਰੇਜ ਬੋਰਡ ਕੰਮ ਕਰਦਾ। ਮੈਂ ਪਹਿਲਾਂ ਵੀ ਇਹਦੇ ਵਾਸਤੇ ਐਪਲੀਕੇਸ਼ਨ ਦਿੱਤੀ ਜਾਂ ਸੀਵਰੇਜ ਇਹਦੇ ਵਿੱਚ ਪਈ ਆ, ਉਹਦੇ ਵਿੱਚ ਥੱਲੇ 6-6 ਇੰਚ ਮਾਲ ਪੈਣਾ ਹੁੰਦਾ, ਜਿਹਦਾ ਬਿਲਕੁਲ ਇਹਨਾਂ ਨੇ ਮਾਲ ਨਹੀਂ ਪਾਇਆ, ਉਸ ਟਾਈਮ ਬਹੁਤ ਨਿਕੰਮਾ ਕੰਮ ਕਰਿਆ। ਮੈਂ ਸਰਕਾਰ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ, ਜਦੋਂ ਸੀਵਰੇਜ ਬੋਰਡ ਨੂੰ ਪੈਸੇ ਦੇਣੇ ਹੁੰਦੇ ਆ, ਨਗਰ ਕੌਂਸਲ ਨੇ ਪੈਸੇ ਦੇਣੇ ਹੁੰਦੇ ਆ, ਅਸੀਂ ਮਤਾ ਪਾਸ ਕਰਕੇ ਇਹਨਾਂ ਨੂੰ ਪੈਸੇ ਦਿੰਦੇ ਆ, ਜਿਹਦੇ ਵਿੱਚ ਜਦੋਂ ਸੜਕ ਪੱਟਣੀ ਆ, ਭਾਵੇਂ PWD ਦੀ ਆ, ਭਾਵੇਂ ਹਾਈਵੇ ਤੇ ਕਿਸੇ ਹੋਰ ਮਹਿਕਮੇ ਦੀ ਆ, ਉਹਨਾਂ ਨੂੰ ਪੈਸੇ ਪਹਿਲਾਂ ਚਲੇ ਜਾਂਦੇ ਆ ਸੜਕ ਬਣਾਉਣ ਦੇ। ਵੀ ਸਰਕਾਰ ਦੇ ਪੈਸੇ ਉਹਨਾਂ ਕੋਲ ਪਹੁੰਚ ਗਏ, ਕਿਉਂ ਨਹੀਂ ਸੜਕ ਨੂੰ ਬਣਾਇਆ ਜਾਂਦਾ? ਤੇ ਬਹੁਤ ਜੇ ਦੇਖਿਆ ਜਾਵੇ ਤਾਂ ਮਿਲੀ ਭੁਗਤ ਦਾ ਬਹੁਤ ਅਸਰ ਆ। ਜੇ ਛੋਟੀ ਜਿਹੀ ਗੱਲ ਇੱਕ ਹੋਰ ਤੁਹਾਨੂੰ ਕਰਾਂ, ਸਾਡੇ ਕੌਂਸਲਰ ਦਾ ਨਾਮ ਵਰਤ ਕੇ ਵੀ ਆ ਫਲਾਣੇ ਕੌਂਸਲਰ ਨੇ ਤੁਹਾਡੀ ਸ਼ਿਕਾਇਤ ਕਰੀ ਆ, ਬਿਲਡਿੰਗ ਵਾਲਿਆਂ ਕੋਲ ਚਲੇ ਜਾਂਦੇ ਆ ਅਫਸਰ, ਸਾਡਾ ਨਾਮ ਲੈ ਕੇ ਉਹਨਾਂ ਕੋਲ ਬਿਲਡਿੰਗਾਂ ਢਾਹ ਦਿੰਦੇ ਆ। ਔਰ ਫਿਰ ਉਹਦੇ ਬਾਅਦ ਇਹਨਾਂ ਦਾ ਗੱਠ ਧੁੱਪ ਹੋ ਜਾਂਦੀ ਆ ਔਰ ਮੋਟੀਆਂ ਰਕਮਾਂ ਲੈ ਕੇ ਜਿੱਥੇ ਆਪਾਂ ਸੜਕ ਤੇ ਬਿਲਡਿੰਗ 33 ਫੁੱਟ ਬਣਾ ਹੀ ਨਹੀਂ ਸਕਦੇ, ਉੱਥੇ ਬਿਲਡਿੰਗਾਂ ਬਣ ਜਾਂਦੀਆਂ ਮੋਟੇ ਪੈਸੇ। ਮੈਂ ਕਈ ਵਾਰੀ ਸ਼ਿਕਾਇਤ ਵੀ ਕਰੀ ਹੈ, ਇੱਕ ਪਹਿਲਾਂ ਲਾਈਟਾਂ ਤੇ ਬਣੀ ਆ, ਉਹਦਾ ਵੀ ਇਹਨਾਂ ਨੇ ਪਤਾ ਲੱਗਿਆ ਵੀ 11 ਲੱਖ ਰੁਪਏ ਲੈ ਲਿਆ। ਹੁਣ ਵੀ ਇੱਕ ਮੋਟੀ ਰਕਮ ਲੈ ਕੇ ਬਿਲਡਿੰਗਾਂ ਇਸ ਤਰ੍ਹਾਂ ਤਿਆਰ ਹੁੰਦੀਆਂ। ਨੌ ਕੌਂਸਲਰਾਂ ਦਾ ਚ ਕਿਸੇ ਨੂੰ ਪਬਲਿਕ ਦਾ ਵਰਤ ਕੇ ਪੈਸੇ ਬਣਾਏ ਜਾਂਦੇ ਆ ਮੋਟੇ। ਤੇ ਔਰ ਇੱਕ ਜਿਹੜੇ ਸਾਡੇ ਅਸੀਂ 50 ਲੱਖ ਰੁਪਏ ਦਾ ਹੁਣ 28 ਤਰੀਕ ਨੂੰ ਇੱਕ ਮਤਾ ਪਾਸ ਕਰਿਆ ਤਾ ਵੀ ਜਿੰਨੀ ਵੀ ਸੀਵਰੇਜ ਅਸੀਂ ਪਾਸ ਕਰਨੀ ਆ, ਅਸੀਂ ਨਗਰ ਕੌਂਸਲ ਵੱਲੋਂ ਪਾਸ ਕਰਕੇ 50 ਲੱਖ ਰੁਪਏ ਦਾ ਮਤਾ ਸੀਵਰੇਜ ਬੋਰਡ ਨੂੰ ਦੇਤਾ। ਮੈਂ ਜਿੰਨੇ ਵੀ ਉਰੇ ਸਾਡਾ ਨਗਰ ਕੌਂਸਲ ਦਾ ਪ੍ਰਧਾਨ ਆ ਵੀ ਇਹ ਇਹਨਾਂ ਦੀ ਗੌਰ ਕਰਕੇ ਟੋਟਲ ਮੋਰਿੰਡੇ ਦੀ ਸਫਾਈ ਕਰਾਈ ਜਾਵੇ। ਕਿਤੇ ਇਹ ਨਾ ਹੋਵੇ 5-4 ਦਿਨ ਮਸ਼ੀਨ ਉਰੇ ਦਿਖੇ, ਕਾਗਜ਼ਾਂ ਦੇ ਵਿੱਚ ਸਾਰੀ ਸਫਾਈ ਹੋਵੇ, ਪ੍ਰੋਪਰ ਉਰੇ ਗਰਾਊਂਡ ਲੈਵਲ ਤੇ ਸਫਾਈ ਨਾ ਹੋਵੇ। ਮੇਰੀ ਦੁਬਾਰੇ ਫੇਰ ਬੇਨਤੀ ਆ ਵੀ ਪ੍ਰਸ਼ਾਸਨ ਨੂੰ ਇੱਧਰ ਵੱਲ ਧਿਆਨ ਦੇਣਾ ਚਾਹੀਦਾ ਔਰ ਲੋਕਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਪੂਰਾ ਹੁਲਾਰਾ ਪਾ ਕੇ ਸਾਡੇ ਨਾਲ ਸਾਥ ਦੇ ਕੇ ਸਹਿਯੋਗ ਕਰਕੇ ਸੜਕ ਬਣਾਉਣ ਦੀ ਕੋਸ਼ਿਸ਼ ਕਰੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ।